ਇਹੀ ਆ ਨਾ ਹੈ ਇਹ ਲੱਗਦਾ। ਬਣਾ ਲਓ, ਬਣਾ ਲਓ, ਅਸੀਂ ਆ ਗਏ ਆ।
ਸਹੀ ਟਾਈਮ ਆਏ।
ਸਹੀ ਟਾਈਮ ਤੇ ਆਏ ਅਸੀਂ। ਗਾਇਸ, ਬ੍ਰੈਡ ਪਕੌੜੇ ਆ ਚੁੱਕੇ ਆ, ਛਕ ਲਓ। ਸੋ ਗਾਇਸ, ਆਪਾਂ ਪਹੁੰਚ ਚੁੱਕੇ ਆ ਮਾਮਾ ਜੀ ਦੇ ਘਰ। ਆਜੋ ਤੁਹਾਨੂੰ ਮਿਲਾਉਂਦੇ ਆ ਸਾਰਿਆਂ ਦੇ ਨਾਲ। ਆਲੂ ਫਿਲਿੰਗ ਕਰਨ ਤੋਂ ਬਾਅਦ ਜਿਹੜੀਆਂ ਕੁਛ ਆਪਾਂ ਸੌਸਸ ਵਗੈਰਾ ਪਕਾਉਣੀਆਂ ਵਾ, ਇਹਦੇ ਵਿੱਚ ਪਹਿਲਾਂ ਆਪਾਂ ਪਾਵਾਂਗੇ ਥੋੜੀ ਜਿਹੀ ਹਲਕੀ ਜਿਹੀ, ਕਿਉਂਕਿ ਬੱਚੇ ਕੈਚਅਪ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ। ਸੋ ਗਾਇਸ, ਚੈੱਕ ਕਰੋ, ਆਪਣੇ ਰੋਲ ਰੈਡੀ ਆ ਤੇ ਇਹ ਹੁਣ ਖਾਣ ਲਓ।
ਗਾਇਸ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ।
ਹਾਂਜੀ ਗਾਇਜ਼, ਮਨਪ੍ਰੀਤ ਜਾ ਚੁੱਕੇ ਆ ਕੰਮ ਤੇ, ਅਸੀਂ ਹੁਣ ਫ੍ਰੀ ਹੋਏ ਆ ਕੰਮ ਕਾਰ ਕਰਕੇ ਤੇ ਸੁਖਵੀਰ ਬੈਠਾ, ਇਹਨੂੰ ਮੈਂ ਕਿਹਾ ਨਹਾ ਲਾ ਤੇ ਨਹਾਉਣ ਨਹੀਂ ਜਾਂਦਾ ਪਿਆ ਹੈਗਾ। ਇੱਧਰ ਆਪਣਾ ਸੀ ਵਲੌਗ ਲਾਇਆ ਕੱਲ ਵਾਲਾ, ਮਤਲਬ ਅੱਜ ਵਾਲਾ। ਹਾਂਜੀ, ਤੇ ਰਾਜਵੀਰ ਨੂੰ ਗਾਇਜ਼ ਇਹਦੀ ਭੂਈ ਨੇ ਦਿੱਤਾ ਸੀਗਾ ਕੜਾ। ਸੋ thank you ਭੂਈ ਨੂੰ, ਭੂਈ ਨੂੰ thank you ਕਰ ਦੋ। ਆ ਕੜਾ ਅਸੀਂ ਪਾਤਾ, ਹੁਣ ਇਹਦੇ ਆਉਣ ਲੱਗ ਪਿਆ, ਪਹਿਲਾਂ ਇਹਦੇ ਆਉਂਦਾ ਨਹੀਂ ਸੀਗਾ। ਕਹਿੰਦਾ ਫੋਨ ਫੜਾਓ ਮੈਨੂੰ। ਦੇਵਾਂ ਤੈਨੂੰ ਫੋਨ? ਹੁਣੇ ਤੈਨੂੰ ਫੋਨ ਦੀ ਪਈ ਆ। ਐਨੇ ਟਿਕਦਾ ਇਹ ਨਾ ਗਾਇਜ਼, ਹੁਣ ਕਹਿੰਦਾ ਜਲਦੀ ਤੁਰਾਂ। ਕੜਾ ਸੋਹਣਾ ਲੱਗਦਾ ਪਿਆ ਨਾ? ਸਿੰਮਾ ਭੂਈ ਨੇ ਪਾਇਆ ਕੜਾ ਮੇਰੇ ਪੁੱਤ ਨੂੰ। ਇਦਾਂ ਏਸੀ ਫੁੱਲ ਛੱਡਿਆ ਇਹਨੇ। ਹਾਂਜੀ, ਡੱਬੇ ਖਿਲਾਰੇ ਆਪਾਂ। ਮੈਂ ਨਹੀਂ ਫੜਨਾ, ਪਾਜੋ ਪਾਜੋ ਪਾਜੋ, ਮੈਂ ਨਹੀਂ ਫੜਨਾ। ਗਾਇਜ਼ ਗਾਇਜ਼ ਆਪਣਾ ਹੋ ਗਿਆ ਸੀ ਅੱਜ ਦੁੱਧ ਖਰਾਬ, ਸੋ ਮੈਂ ਬਣਾ ਲਿਆ ਪਨੀਰ ਤੇ ਪਨੀਰ ਬਣਾ ਕੇ ਹੁਣ ਬਣਾਵਾਂਗੇ ਉਹਦੀ ਸਬਜ਼ੀ। ਤੇ ਆਹ ਦੇਖੋ ਪਨੀਰ ਬਣਾਇਆ ਮੈਂ, ਆਹ ਚੈੱਕ ਕਰੋ ਪਨੀਰ। ਅੱਜ ਬਣਾਵਾਂਗੇ ਪਨੀਰ, ਪਨੀਰ ਦੀ ਸਬਜ਼ੀ। ਪਨੀਰ ਬਣ ਚੁੱਕਿਆ ਹੋਇਆ ਵਾ। ਸੋ ਹਾਂਜੀ, ਅੱਜ ਗਾਇਜ਼ ਆਪਾਂ ਜਾਣਾ ਹੈਗਾ ਆ ਮੰਮੀ ਦੇ ਮਾਮੇ ਦੇ ਬੇਟੇ ਕੋਲ। ਉਹ ਨਾ ਥੋੜੇ ਠੀਕ ਨਹੀਂ ਹੈਗੇ, ਉਹਨਾਂ ਦੀ ਸਿਹਤ ਦਾ ਪਤਾ ਲੈਣ ਜਾਣਾ ਸੀਗਾ। ਮਾਮਾ ਜੀ ਕਹਿੰਦੇ ਵੀ ਮੈਂ ਮੈਂ ਪਹਿਲਾਂ ਕਹਿੰਦੀ ਸੀ ਵੀ ਚੱਲ ਮੈਂ ਘਰ ਰਹਿੰਦੀ, ਰਾਜਵੀਰ ਹਨਾ ਛੋਟਾ ਆ ਤੇ ਫਿਰ ਔਖਾ ਹੋ ਜਾਂਦਾ। ਕਹਿੰਦੇ ਨਹੀਂ, ਤੂੰ ਨਾਲ ਜਾਣਾ। ਤੇ ਸੋ ਹੁਣ ਮੈਂ ਲੱਗੀ ਸੀਗੀ, ਥੋੜਾ ਜਿਹਾ ਮੇਰੇ ਕੋਲ ਪਏ ਸੀਗੇ ਆਲੂ ਤੇ ਮੈਂ ਕਿਹਾ ਸੁਖਵੀਰ ਲਈ ਨਾ ਬਣਾ ਦਈਏ। ਇਹ ਰੋਟੀ ਖੁਸ਼ ਹੋ ਕੇ ਨਹੀਂ ਨਹੀਂ ਖਾਂਦਾ ਹੈਗਾ, ਕਹਿੰਦਾ ਹੁੰਦਾ ਆਲੂ ਹੁੰਦੇ ਆ ਨਾ ਤਾਂ ਮੈਨੂੰ ਰੋਲ ਬਣਾ ਦਿਆ ਕਰੋ। ਤੇ ਹੁਣ ਮੈਂ ਲੱਗੀ ਆ ਰੋਲ ਬਣਾਉਣਾ ਉਹਦੇ ਲਈ, ਆਲੂ ਫਿਲਿੰਗ ਕਰਕੇ ਨਾ ਤੇ ਪਨੀਰ ਪਾ ਕੇ ਤੇ ਰੋਲ ਬਣਾ ਕੇ ਦਿੰਨੀ ਆ। ਦੇਖਦੇ ਆ ਕੀ ਕਹਿੰਦਾ ਆ। ਹਜੇ ਉਹਨੂੰ ਦੱਸਿਆ ਨਹੀਂ ਵੀ ਰੋਲ ਬਣਾਉਣ ਲੱਗੀ ਆ, ਜੋ ਖਾਏਗਾ ਫਿਰ ਦੱਸੂੰਗੀ ਕਿੱਦਾਂ ਦੇ ਲੱਗੇ ਨਾ, ਦੇਖਿਓ। ਹੁਣ ਆਪਾਂ ਨੇ ਨਾ ਇੱਕ ਰੋਟੀ ਵੇਲ ਲਈ ਹੋਈ ਹੈ, ਇਹਦੇ ਵਿੱਚ ਹੁਣ ਮੈਂ ਫਿਲਿੰਗ ਕਰਨੀ। ਇਹਨੂੰ ਇਹਨੂੰ ਨਾ ਚਪਾਤੀ ਨੂੰ ਆਪਾਂ ਹਲਕਾ ਹਲਕਾ ਪਕਾ ਲੈਣਾ ਆ, ਮਤਲਬ ਥੋੜੀ ਕੱਚੀ ਕੱਚੀ ਜਿਹੀ ਰੱਖਣੀ ਆ, ਜਿੱਦਾਂ ਰੋਲ ਦੇ ਟਾਈਪ ਹੁੰਦੀ ਹੈ ਨਾ, ਕੱਚੀ ਕੱਚੀ ਰੱਖ ਕੇ ਤੇ ਇਹਦੇ ਵਿੱਚ ਫਿਰ ਫਿਲਿੰਗ ਕਰਨੀ ਆ ਆਪਾਂ। ਪਹਿਲਾਂ ਮੈਂ ਕੱਚੇ ਦੇ ਵਿੱਚ ਹੀ ਪਾ ਦੇਣ ਲੱਗੀ ਸੀਗੀ, ਮੇਰਾ ਸਗੋਂ ਇੱਕ ਪੇੜਾ ਵੇਸਟ ਹੋਇਆ। ਮੈਂ ਕਿਹਾ ਇਹ 'ਚ ਮੈਂ ਆਲੂ ਉੱਦਾਂ ਬਣਾ ਕੇ ਤੇ ਇੱਕ ਪਰੌਂਠਾ ਪਕਾ ਲੈਂਦੀ ਆ। ਸੋ ਆਹ ਦੇਖੋ, ਹੁਣ ਇਦਾਂ ਨਾ ਕੱਚੀ ਕੱਚੀ ਰੱਖ ਕੇ ਇਹਦੇ ਵਿੱਚ ਫਿਰ ਫਿਲਿੰਗ ਕਰਨੀ ਆ। ਹੁਣ ਆਪਾਂ ਪਹਿਲਾਂ ਇੱਥੇ ਪੀਜ਼ਾ ਪਾਸਤਾ ਸੌਸ ਲਗਾ ਲਈ ਤੇ ਕੈਚਅਪ ਲਗਾ ਕੇ ਇਹਨੂੰ ਸਾਰੇ ਫੈਲਾ ਦੇਣਾ ਆ ਇਹਦੇ ਵਿੱਚ। ਰੋਟੀ ਤੇ ਸਾਰੇ ਨੂੰ ਫੈਲਾ ਕੇ ਫਿਰ ਇਹਦੇ ਵਿੱਚ ਫਿਲਿੰਗ ਕਰਨੀ ਆਲੂ ਦੀ, ਪਨੀਰ ਦੀ। ਕਿਸੇ ਵੀ ਚਮਚ ਦੇ ਨਾਲ ਲਾ ਕੇ ਇਦਾਂ ਫਿਲਿੰਗ ਕਰਕੇ ਫਿਰ ਵਿੱਚ ਆਪਾਂ ਇਹਦੇ ਪਨੀਰ ਜਿਹੜਾ ਆਪਾਂ ਬਣਾਇਆ ਸੀਗਾ ਸਮਾਨ, ਪਨੀਰ ਤੇ ਆਲੂ ਇਹਨੂੰ ਇਹਦੇ ਵਿੱਚ ਫਿਲ ਕਰ ਲੈਣਾ। ਆਲੂ ਫਿਲਿੰਗ ਕਰਨ ਤੋਂ ਬਾਅਦ ਜਿਹੜੀਆਂ ਕੁਛ ਆਪਾਂ ਸੌਸਿਸ ਵਗੈਰਾ ਪਕਾਉਣੀਆਂ ਵਾ, ਇਹਦੇ ਵਿੱਚ ਪਹਿਲਾਂ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਲਕੀ ਜਿਹੀ, ਕਿਉਂਕਿ ਬੱਚੇ ਕੈਚਅਪ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ। ਸੋ ਆਪਾਂ ਪਹਿਲਾਂ ਹੁਣ ਕੈਚਅਪ ਪਾਵਾਂਗੇ ਇਹਦੇ ਵਿੱਚ, ਥੋੜ੍ਹੀ ਥੋੜ੍ਹੀ ਕੈਚਅਪ। Then ਸੋ ਹੁਣ ਆਪਾਂ ਮਿਓਨੀ ਐਂਡ ਕੈਚਅਪ ਪਾ ਕੇ ਇਹਨੂੰ ਰੋਲ ਕਰ ਲੈਣਾ ਆ। ਰੋਲ ਕਰਨ ਤੋਂ ਬਾਅਦ ਫਿਰ ਇਹਨੂੰ ਤਵੇ ਤੇ ਪਕਾਵਾਂਗੇ। ਇਸ ਤਰ੍ਹਾਂ ਰੋਲ ਕਰਨ ਤੋਂ ਬਾਅਦ ਆਪਣੇ ਦੋ ਰੋਲ ਰੈਡੀ ਨੇ। ਹੁਣ ਆਪਾਂ ਇਹਨਾਂ ਨੂੰ ਹਲਕੇ, ਮਤਲਬ ਮੀਡੀਅਮ ਤੇ ਬਿਲਕੁਲ ਸਲੋ ਕਰਕੇ ਨਾ ਗੈਸ ਨੂੰ ਤਵੇ ਤੇ ਤੇ ਤਵੇ ਤੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਆਇਲ ਵਗੈਰਾ ਲਗਾ ਕੇ ਇਹਨੂੰ ਥੋੜ੍ਹਾ ਥੋੜ੍ਹਾ ਪਕਾ ਲੈਣਾ ਹੈ। ਜ਼ਿਆਦਾ ਨਹੀਂ ਲਗਾਉਣਾ ਕਿਉਂਕਿ ਫਿਰ ਜ਼ਿਆਦਾ ਆਇਲੀ ਹੋ ਜਾਊਗਾ ਨਾ। ਸੋ ਹੁਣ ਆਪਾਂ ਇਹਨਾਂ ਨੂੰ ਤਵੇ ਤੇ ਫਰਾਈ ਕਰਾਂਗੇ। ਸੋ ਗਾਇਸ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਆਪਾਂ ਤਵੇ ਤੇ ਆਇਲ ਲਗਾ ਕੇ ਇਹਨਾਂ ਨੂੰ ਹਲਕਾ ਹਲਕਾ ਫਰਾਈ ਕਰਾਂਗੇ। ਤੁਸੀਂ ਵੀ ਕਹਿੰਦੇ ਹੋਣੇ ਤਵਾ ਇੰਨਾ, ਕਿਉਂਕਿ ਇਹ ਫਰਾਈ ਕਰਨ ਵਾਸਤੇ ਹੀ ਰੱਖਿਆ ਵਾ ਸਾਰਾ, ਜਿੱਦਾਂ ਇੱਦਾਂ ਨਾ ਆਇਲੀ ਚੀਜ਼ਾਂ ਫਰਾਈ ਕਰਨ ਵਾਸਤੇ ਰੱਖੀਆਂ ਆ। ਸੋ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਬਰੱਸ਼ ਦੀ ਮਦਦ ਨਾਲ ਆਇਲੀ ਥੋੜ੍ਹਾ ਜਿਹਾ ਆਇਲ ਲਗਾ ਲਾਂਗੇ ਕਿਉਂਕਿ ਨੀਚੇ ਨਾ ਲੱਗੇ। ਇਸ ਤੋਂ ਬਾਅਦ ਆਪਾਂ ਰੱਖਾਂਗੇ ਇਸ ਤੇ ਰੋਲ ਜਿਹੜੇ ਜੋ ਆਪਾਂ ਬਣਾਏ ਹੋਏ ਸੀ। ਇਸ ਤਰ੍ਹਾਂ ਦੋ ਰੋਲ ਰੱਖ ਦਾਂਗੇ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਸੁਕਾਵਾਂਗੇ। ਸੋ ਜਿੱਦਾਂ ਇਸ ਇਸ ਤਰ੍ਹਾਂ ਇੱਕ ਸਾਈਡ ਬਰਾਊਨ ਹੋਣ ਤੋਂ ਬਾਅਦ ਇਹਨਾਂ ਨੂੰ ਆਪਾਂ ਨੇ ਪਲਟਾ ਲੈਣਾ ਹੈ। ਥੋੜ੍ਹੇ ਗਰਮ ਹੁੰਦੇ ਆ, ਧਿਆਨ ਦੇ ਨਾਲ ਕਰਨਾ ਪੈਣਾ ਕਿਉਂਕਿ ਗਰਮ ਬਹੁਤ ਜ਼ਿਆਦਾ ਆ। ਸੋ ਇਹਨਾਂ ਨੂੰ ਜਿੱਦਾਂ ਇੱਦਾਂ ਥੋੜ੍ਹੇ ਥੋੜ੍ਹੇ ਬਰਾਊਨ ਹੁੰਦੇ ਆ, ਇਸ ਤਰ੍ਹਾਂ ਇਹ ਪੱਕ ਜਾਣਗੇ। ਸਾਰੀਆਂ ਸਾਈਡਾਂ ਤੇ ਇਹਨਾਂ ਨੂੰ ਪਕਾ ਲੈਣਾ ਜਿਵੇਂ ਇੱਦਾਂ। ਬਾਕੀ ਗਾਇਜ਼, ਆਪਾਂ ਕੁਛ ਵੀ ਇਹਦੇ ਵਿੱਚ ਕੋਈ ਵੈਜੀਸ ਜੋ ਤੁਹਾਡੇ ਬੱਚੇ ਖੁਸ਼ ਹੋ ਕੇ ਖਾਂਦੇ ਆ, ਉਹ ਸਾਰਾ ਕੁਝ ਤੁਸੀਂ ਪਾ ਸਕਦੇ ਆ। ਇੱਕ ਮੈਲਟ ਚੀਜ਼, ਸੌਰੀ, ਮੈਂ ਪਾਈ ਸੀ, ਮੈਲਟ ਚੀਜ਼ ਪਾਈ ਸੀਗੀ ਜਿਹੜੀ ਕਿ ਮੈਂ ਦਿਖਾਉਣਾ ਭੁੱਲ ਗਈ। ਸੋ ਆਪਣੇ ਹੁਣ ਰੈਡੀ ਆ, ਰੋਲ ਵਗੈਰਾ ਰੈਡੀ ਹੋ ਚੁੱਕੇ। ਇਹਨਾਂ ਨੂੰ ਕੱਟ ਕਰਕੇ ਦੋ ਪੀਸ, ਦੋ ਦੋ ਪੀਸਿਸ ਵਿੱਚ ਕਰ ਲਾਂਗੇ। ਸੋ ਗਾਇਜ਼, ਚੈੱਕ ਕਰੋ, ਆਪਣੇ ਰੋਲ ਰੈਡੀ ਆ ਤੇ ਇਹ ਹੁਣ ਖਾਣ ਨੂੰ ਖਾਈਏ। ਹੁਣ ਸੁਖਵੀਰ ਨੂੰ ਦਵਾਂ ਮੈਂ ਜਾ ਕੇ। ਗਾਇਜ਼, ਆ ਗਏ ਆ ਬਣ ਕੇ। ਹੁਣ ਆਪਾਂ ਇਹਦਾ ਦੇਖੀਏ ਐਕਸਪ੍ਰੈਸ਼ਨ ਕਿੱਦਾਂ। ਰੋਲ ਬਣ ਗਏ, ਆ ਗਏ ਰੋਲ। ਖਾ ਲਾ ਹੁਣ।
ਪਹਿਲਾਂ ਇਹਨੂੰ ਫੜੋ, ਮੈਂ ਫਿਰ ਖਾਊਂ।
ਚੱਲ ਹੁਣ ਖਾ ਕੇ ਦੱਸ ਕਿੱਦਾਂ ਦੇ ਲੱਗੇ। ਟੇਸਟੀ ਆ? ਸੌਸ ਵੀ ਲਗਾ ਨਾ ਨਾਲ, ਮਿਓਨੀ ਤੇ ਸੌਸ ਲਗਾਈ ਨਾਲ। ਟੇਸਟੀ ਆ। ਇਹ ਤਾਂ ਸਕੂਲ ਵੀ ਇਹੀ ਲੈ ਕੇ ਜਾਂਦਾ, ਖੁਸ਼ ਹੋ ਕੇ ਖਾਂਦਾ ਉੱਥੇ। ਰੋਟੀ ਵੀ ਫਿਰ ਟਿਫਨ ਐ ਫਿਨਿਸ਼ ਕਰ ਆਉਂਦਾ।
ਅਸੀਂ ਤਿਆਰ ਆ, ਇਹਦਾ ਮਤਲਬ ਕਿਤੇ ਜਾ ਰਹੇ ਹਾਂ। ਰਾਜਵੀਰ ਵੀ ਤਿਆਰ ਹੈ। ਇਹ ਰੋ ਇਹ ਰੋਂਦਿਆ ਸੀ, ਹੁਣ ਪਤਾ ਲੱਗ ਗਿਆ ਪਾਪਾ ਵੀਡੀਓ ਬਣਾਉਣ ਲੱਗ ਗਏ ਤਾਂ ਹੱਸਣ ਲੱਗ ਗਿਆ। ਇਹ ਝੂਠਾ ਹੱਸਦਾ। ਅਸੀਂ ਦੇਖਿਆ ਆ, ਦੇਖਿਓ ਦੇਖਿਓ ਇਹ ਕੀ ਹੱਸਦਾ। ਇਹ ਬੜਾ ਪਖੰਡ ਕਰਦਾ। ਦੇਖੀ ਹੱਸੀ। ਤੇ ਹਰਪ੍ਰੀਤ ਵੀ ਹੋਣ ਦੀ ਤਿਆਰ ਤੇ ਬਾਕੀ ਸਾਰੇ ਜਣੇ ਤਿਆਰ ਹੋ ਗਏ। ਮੈਂ ਆ ਗਿਆ ਕੰਮ ਤੋਂ, ਕੰਮ ਤੋਂ ਆਣ ਕੇ ਜਾਣਾ ਸੀ, ਲੇਟ ਹੋ ਗਏ ਆ, ਪੌਣੇ ਛੇ ਹੋ ਗਏ ਨੇ ਤੇ ਅਸੀਂ ਜਾਣਾ ਹੈ ਖੈਰਾਬਾਦ। ਮਤਲਬ ਮੰਮੀ ਜੀ ਦੇ ਕੀ ਲੱਗਦੇ, ਮੰਮੀ ਜੀ ਦੇ ਮਾਮਾ ਜੀ ਦੇ ਮਾਮੇ ਕੀ ਮੰਮੀ ਜੀ ਦੇ ਮਾਮਾ ਜੀ ਦੇ ਬੇਟੇ ਆ, ਸਾਡੇ ਮਾਮੇ ਲੱਗਦੇ ਨੇ।
ਤੇ ਮਾਸੜ ਦੇ
ਮਾਮਾ ਹੀ ਲੱਗਦੇ ਸਾਡੇ, ਉਹਨਾਂ ਨਾਲ ਜਾਣੇ ਅਸੀਂ ਤੇ ਉਹ ਠੀਕ ਨਹੀਂ ਸੀ ਹੈਗੇ ਸੀ, ਅੱਗੇ ਪਤਾ ਲੱਗਿਆ ਨਾ। ਨਾਲੇ ਰਾਜਵੀਰ ਨੇ ਪਹਿਲੀ ਵਾਰ ਜਾਣਾ। ਹੱਸੀ ਯਾਰ, ਹੱਸੀ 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 ਹੱਸੀ, ਉਹ ਹੱਸੀ ਨਾਲੇ ਔਰ ਪਖੰਡ ਕਰਨ ਲੱਗ ਗਿਆ ਤੂੰ। ਭੂਏ ਚੜਿਆ, ਭੂਏ ਚੜਿਆ ਤੂੰ। ਇਹ ਤਾਂ ਕਰਨ ਦਿਆ। ਹੁਣ ਅਸੀਂ ਚੱਲੇ, ਨਿਕਲਣ ਲੱਗੇ ਤੇ ਹਨੇਰੀ ਆ ਗਈ ਬਹੁਤ ਜ਼ਿਆਦਾ।
ਮੰਨਾ ਹੀ ਮੈਂ ਉਹ ਦੇ ਦਾ
ਲੱਗਣਾ ਨਹੀਂ ਆਲਾ ਫੜ ਸ਼ੂਟ ਕਰ।
ਜਿੰਦਾ ਨੀ ਲੱਗਣਾ ਮਾਮੇ ਕੋਲੋਂ। ਰਾਜਵੀਰ ਪੀ ਰਿਹਾ ਦੁੱਧ।
ਰਾਜਵੀਰ ਪੀ ਰਿਹਾ ਹੈ ਦੁੱਧ। ਓਏ ਦੁੱਧ ਵਾਲਾ ਮੁੰਡਾ।
ਦੂਸਰਾ ਚਾਬੀ ਕਿੱਥੇ? ਦੂਸਰਾ ਚਾਬੀ ਉੱਥੇ ਰੱਖ ਦੇ।
ਆ ਵੀ ਇੱਥੇ ਵੇਖੋ।
ਤੇ ਮੈਂ ਪਾਏ ਆਪਣੇ ਫੇਵਰੇਟ ਕੱਪੜੇ।
ਸੋ ਹਾਂਜੀ ਗਾਇਜ਼, ਹੁਣ ਆਪਾਂ ਜਾ ਰਹੇ ਆ ਉੱਥੇ, ਅਹ, ਆਪਾਂ ਰੁਕੇ ਆ ਭੁਲੱਥ ਕਿਉਂਕਿ ਰਾਜਵੀਰ ਜਾ ਰਿਹਾ ਫਸਟ ਟਾਈਮ ਤੇ ਚੱਲੇ ਤਾਂ ਸੀਗੇ ਪਤਾ ਲੈਣ ਤੇ ਬਟ ਇਹ ਫਸਟ ਟਾਈਮ ਜਾ ਰਿਹਾ ਵਾ, ਸੋ ਡੱਬੇ ਵੀ ਤਾਂ ਬਣਦੇ ਉਹਨਾਂ ਦੇ ਜਾਣੇ ਹਨਾ, ਕਿ ਉਹ ਆਏ ਸੀਗੇ ਉਸ ਟਾਈਮ ਤੇ ਜਦੋਂ ਇਹਦੀ ਪਾਰਟੀ ਸੀਗੀ ਤੇ ਫਿਰ ਅਸੀਂ ਚੱਲੇ ਸੀ ਹੁਣ ਪਹਿਲੀ ਵਾਰੀ ਇਹਨੂੰ ਲੈ ਕੇ, ਤੇ ਫਿਰ ਤਾਂ ਕਰਕੇ ਮਿੱਠਾ ਲੈਣ ਲੱਗਿਆ।
ਅੱਗੇ ਗੁਰੂ ਜਨਾ ਤੂੰ
ਵੈਸੇ ਨਹੀਂ ਲੈ ਕੇ ਜਾਂਦੇ ਤਾਂ ਸਹੀ ਵੀ ਚੰਗਾ ਵੀ ਨਹੀਂ ਲੱਗਦਾ ਹੈਗਾ। ਚੱਲੇ ਤਾਂ ਅਸੀਂ ਵੈਸੇ ਪਤਾ ਲੈਣ ਹੀ ਉਹਨਾਂ ਦਾ, ਬਟ ਕੋਈ ਗੱਲ ਨਹੀਂ। ਗਏ ਨੇ ਇੱਧਰ, ਗਏ ਇੱਧਰ ਇੱਧਰ ਹਾਂ ਉਹ ਦੁਕਾਨ ਤੇ।
ਪੰਗੇ ਕਿਉਂ ਪੰਗੇ?
ਕੀ ਕਹਿੰਦੇ?
ਮੈਂ ਕਿਹਾ ਇਹ ਤਬਲੇ ਹੱਥ ਚੌਵੀ ਘੰਟੇ ਚੱਲਦੇ ਹੀ ਰਹਿੰਦੇ।
ਤਬਲਾ ਸਿਖਾ।
ਚਲਾਵੇ ਤਾਂ ਫੇਰ ਹੀ ਹੈ ਨਾ, ਸਿੱਖੋਗਾ ਤਾਂ ਸਿੱਖ ਸਿਖਾਈਏ ਕਿਤੇ ਕੋ, ਤੁਸੀਂ ਦੱਸ ਦਿਓ ਕਿਹਦੇ ਕੋ ਸਿਖਾਈਏ, ਲੱਭੋ ਬੰਦਾ ਸਿਖਾ ਦਿੰਨੇ ਨੂੰ,
ਸਿਖਾਓਗੇ ਤਾਂ। ਇਹਦੇ ਕੁੱਕਿਆਂ ਗੁਰਦੁਆਰੇ ਹੁੰਦਾ ਇੱਕ ਬੰਦਾ।
ਪਤਾ ਕਰੋ। ਗਾਇਸ, ਭੁਲੱਥ ਵਿੱਚ ਸ਼ਿਵਰਾਤਰੀ ਦਾ ਕਰਕੇ ਨਾ ਲੰਗਰ ਲੱਗਦਾ ਲੱਗਾ ਹੋਇਆ ਆ।
ਜਨਮ ਅਸ਼ਟਮੀ।
ਜਨਮ ਸ਼ਿਵਰਾਤਰੀ।
ਜਨਮ ਅਸ਼ਟਮੀ ਆ, ਸ਼ਿਵਰਾਤਰੀ ਕਹੀ ਨਹੀਂ, ਸੌਰੀ ਗਾਇਸ, ਜਨਮ ਅਸ਼ਟਮੀ ਦਾ ਲੰਗਰ ਲੱਗਾ ਆ। ਵੇਖੋ ਕਿੰਨਾ ਰਸ਼ ਪੈ ਗਿਆ ਇੱਥੇ।
ਧਿਆਨ ਅੱਗੇ ਨੂੰ ਉੱਤੇ ਬਣਾ
ਡੱਬੇ ਲੈ ਆਏ ਆ। ਆ ਭੁਲੱਥ ਇੱਕ ਇਹ ਜਗ੍ਹਾ ਵੀ ਹੁਣ ਟਾਈਟ ਜੀ ਹੈ ਨਾ, ਲੰਘਣਾ ਲੰਘਣਾ ਔਖਾ ਹੋ ਜਾਂਦਾ ਇੱਥੋਂ, ਬਾਜ਼ਾਰ ਦੇ ਵਿੱਚ ਦੀ ਲੰਘਣਾ ਪੈਂਦਾ ਹਿਸਾਬ ਨਾਲ।
ਕਿ ਖੱਜਲ ਖੁਆਰੀ ਮੁੜ ਕੇ ਪਤਾ
ਸੋ ਗਾਇਜ਼, ਆਪਾਂ ਹੁਣ ਗਏ ਆ,
ਆਹੋ, ਮੈਂ ਕਿਹਾ ਕੇਸ
ਧਿਆਨ ਨਹੀਂ ਕੋਈ।
ਪਹੁੰਚ ਹੀ ਹਿਸਾਬ ਨਾਲ ਆ ਹੀ ਗਏ ਬਿਲਕੁਲ ਲਾਗੇ ਲਾਗੇ।
ਤੇ ਭਰੇ ਜਾਣਗੇ, ਫਾਈਲਾਂ ਤੇ ਵਾਧੂ ਇਕੱਠੀਆਂ ਹੋ ਜਾਣਗੀਆਂ, ਜਿੰਨਾ ਟਾਰਗੇਟ ਦੇ ਦਿੱਤਾ ਡੇਢ ਸੌ ਕੇਸ ਭਰਨਾ ਹੈ। ਮੈਂ ਕਿਹਾ ਟਾਰਗੇਟ ਪੂਰਾ ਹੋ ਜਾਏਗਾ, ਬਾਅਦ ਚੋਂ ਕਿਸ਼ਤਾਂ ਨਹੀਂ ਹੋਣੀਆਂ।
ਉਹਨਾਂ ਨੇ ਵਾਹਿਗੁਰੂ।
ਚਲੋ ਚਲੋ।
ਨਕਸ਼ੇ ਬਦਲ ਲੈਣੇ।
ਆਹੋ, ਕੋਠੀ ਪਾਲੀ ਬੜੀ ਵਧੀਆ ਹੈ ਨਾ, ਬੜੀ ਦੇਰ ਬਾਅਦ ਆਏ ਆਪਾਂ ਵੀ।
ਹਾਂ, ਕੋਠੀ ਹੁਣ ਪਈ ਆ ਉਹਦੀ।
ਆ ਆ ਸੁੰਦਰ ਨਾ।
ਇਹ ਆ ਘਰ ਆ, ਇੱਥੇ ਆਏ ਆਪਾਂ। ਸੋ ਗਾਇਜ਼, ਆਪਾਂ ਪਹੁੰਚ ਚੁੱਕੇ ਆ ਮਾਮਾ ਜੀ ਦੇ ਘਰ। ਆਜੋ ਤੁਹਾਨੂੰ ਮਿਲਾਉਂਦੇ ਆ ਸਾਰਿਆਂ ਦੇ ਨਾਲ। ਮਾਮਾ ਜੀ ਸਾਡੇ ਬੜੀ ਚਿਰ ਤੋਂ ਵੇਟ ਕਰਦੇ, ਅਸੀਂ ਹੋ ਗਏ ਲੇਟ ਤਾਂ ਕਰਕੇ।
ਗਏ ਡੱਬੇ ਕਰ ਲੈਣਾ ਸੀ ਉੱਥੇ।
ਹਾਂ, ਸਤਿ ਸ਼੍ਰੀ ਅਕਾਲ ਮਾਮਾ ਜੀ।
ਇਹ ਮੰਨ ਅੱਗੇ ਮੈਂ ਤਿੰਨ ਵਜੇ ਘਰ ਆ ਜਾਂਦਾ। ਅੱਜ ਉਹ ਮਹਿੰਦਰ ਮਹਿੰਦਰ ਹੀ ਦਫ਼ਤਰ ਚ ਉਹ ਲੈ ਗਿਆ ਇਹਨੂੰ, ਉਹ ਟਾਹਲੀ ਜਗਵਾ ਤੋਂ ਅੱਗੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਇਹ ਕਰਕੇ ਫਿਰ
ਹੋਰ ਸੁਣਾਓ, ਠੀਕ ਠਾਕ ਹੋ ਤੁਸੀਂ?
ਹਾਂ, ਵਧਾਈਆਂ ਤੁਹਾਨੂੰ ਕਾਕੇ ਦੀਆਂ ਬਹੁਤੀਆਂ ਬਹੁਤੀਆਂ।
ਤੁਹਾਨੂੰ ਵੀ, ਤੁਹਾਨੂੰ ਵੀ।
ਆ ਜਾਓ, ਆ ਜਾਓ ਮੇਰਾ ਪੁੱਤ ਅੰਦਰ।
ਤੁਹਾਡਿਆਂ ਨੇ ਜ਼ਿਆਦਾ।
ਇਹ ਨਾ ਹੀ ਨਾ ਹੀ ਦੱਸ ਜਾ ਨਾ।
ਦੇਖ ਦੇਖ ਕੇ।
ਸੋ ਗਾਇਸ, ਆਪਾਂ ਪਹੁੰਚ ਚੁੱਕੇ ਆ।
ਕਾਕਾ ਕਾਕਾ ਆ।
ਹੈਲੋ,
ਚਲੋ ਬਈ, ਹੁਣ ਘੱਲੋ ਨਾ।
ਆ ਜਾਓ ਅੰਦਰ, ਆ ਜਾਓ।
ਆਹੀ ਆਹੀ ਤੇ ਕਿਹਾ ਵੀ ਘਰੋਂ ਘਰੋਂ ਤੇ ਆਪੇ ਕਹਿੰਦੇ,
ਇੱਕ ਹੈ ਮਾਮਾ ਜੀ ਆ ਇੱਧਰ ਘਰ, ਇੱਕ ਉਹ ਪਰਾਂ ਸੀਗਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਤੇ ਇੱਕ ਇਹ ਆ।
ਆਪੇ ਕਹਿੰਦੇ ਉਹਨਾਂ ਘਰੋਂ ਆਪੇ ਗਈ।
ਗਾਇਸ, ਇਹ ਸਾਡੇ ਮਾਮੀ ਜੀ ਆ, ਇਹ ਮਾਮਾ ਜੀ ਨੇ ਤੇ ਉਹ ਮਾਮੀ ਦੀ ਨੂੰਹ ਆ।
ਤੇ ਇਹਨਾਂ ਪੁੱਛ ਭਈ ਰੱਬ ਤੁਹਾਡਾ ਭਲਾ ਕਰੇ। ਨੇਕਵਾ ਹੁਣ ਅੱਜ ਦਾ ਦਵਾਈ ਖਾਣ ਦਾ ਪਹਿਲੇ ਪਹਿਲੇ ਪੰਦਰਾਂ ਦਿਨ ਬਚ ਗਈ, ਦੂਜੇ ਦੇ ਚਾਰ ਦਿਨ ਨਿਕਲੇ ਮੁੜ ਕੇ ਬਸ।
ਉਹ ਅਸੀਂ ਹੁਣ ਆ ਚੁੱਕੇ ਆ। ਇਹ ਬੱਚੇ ਆ।
ਠੀਕ।
ਗਾਇਸ, ਬ੍ਰੈਡ ਪਕੌੜੇ ਆ ਚੁੱਕੇ ਆ, ਛਕ ਲਓ।
ਮੈਂ ਕਹਿੰਦਾ ਉਹਦੇ ਫੋਲਪੁਰ ਗਏ ਆ, ਦੂਜਾ ਮੈਂ ਦਾਦੀ ਪੂਰੀ ਹੋਈ ਤੇ ਉੱਥੇ ਜਾਣੇ ਨਹੀਂ ਜਾਂਦਾ।
ਖਾ ਲਓ। ਮਾਮੀ ਜੀ, ਰਾਜਵੀਰ ਵੀ ਖਾ ਰਿਹਾ ਏ
ਕੱਚੀਆਂ ਕੁੜੀਆਂ ਹੋਣ ਉੱਥੇ ਤਿੰਨ ਤਿੰਨ ਮੰਜ਼ਲਾ ਖੋਜਪੁਰ ਜੀ ਬਾਹਰ ਦੀਆਂ ਗੱਲਾਂ ਨੂੰ
ਉਹਨਾਂ ਦੇ। ਹਾਂਜੀ ਗਾਇਸ, ਹੁਣ ਆਪਾਂ ਚੱਲੇ ਆ ਦੂਸਰੇ ਮਾਮੇ ਦੇ ਘਰ, ਮਾਮਾ ਜੀ ਦੇ।
ਇਹ ਤੁਸੀਂ ਕਰਨਾ
ਉਹਨਾਂ ਦਾ ਘਰ ਅੱਗੇ ਆ।
ਮਾਮਾ ਨੰਬਰ ਇੱਕ।
ਚੱਲੇ ਆ ਆਪਾਂ ਹੁਣ ਉਧਰ।
ਮੈਂ ਨਹੀਂ ਕਹਿੰਦਾ ਨਹੀਂ।
ਗਾਇਸ, ਇਹ ਹੈਗੇ ਆ ਮੰਮੀ ਦੇ ਮਾਸੀ ਆ ਕਿ ਮਾਮੀ? ਵਾਹ, ਮੰਮੀ ਦੀ ਮਾਸੀ ਦੇ ਬੇਟੇ ਆ ਜਿੱਦਾਂ, ਤੇ ਬੜੇ ਮਤਲਬ ਮਿਲਦੇ ਬਹੁਤ ਆ, ਮਤਲਬ ਏਦਾਂ ਸਕਿਆਂ ਵਾਂਗ। ਸੋ ਉੱਥੇ ਆਏ ਹੁਣ। ਇਹ ਦੂਜੇ ਮਾਮੇ ਦਾ ਘਰ ਨਾਲ ਹੀ ਇਹੀ ਆ ਨਾ ਹੈ। ਉਹ ਵੇ ਮਾਮੀ ਤੇ ਰੋਟੀਆਂ ਬਣਾਉਣ ਡਈ ਏ ਲੱਗਦਾ। ਬਣਾ ਲਓ, ਬਣਾ ਲਓ, ਅਸੀਂ ਆ ਗਏ ਆ।
ਸਹੀ ਟਾਈਮ ਆਏ।
ਸਹੀ ਟਾਈਮ ਤੇ ਆਏ ਅਸੀਂ। ਸਤਿ ਸ਼੍ਰੀ ਅਕਾਲ ਮਾਮੀ ਜੀ, ਹੋਰ ਸੁਣਾਓ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਸਤਿ
ਰੋਟੀਆਂ ਬਣ ਗਈਆਂ, ਚਲੋ ਛਕੀਏ ਹੁਣ।
ਭਾਜੀ, ਸਤਿ ਸ਼੍ਰੀ ਅਕਾਲ।
ਇਹ ਸਾਡੇ ਮਾ ਭਾਜੀ।
ਅੰਦਰ ਚੱਲ ਜਾਓ।
ਹਾਂਜੀ ਮਾਮਾ ਜੀ ਅੰਦਰ ਹੀ ਆ,
ਅੰਦਰ ਹੀ ਅੰਦਰ ਹੀ।
ਹੋਰ ਠੀਕ ਹੈ?
ਆਹੀ ਆ।
ਪੁੱਤਰ ਆਇਆ।
ਹੋਰ ਸੁਣਾਓ, ਠੀਕ ਠਾਕ ਹੋ?
ਜੀ ਹਾਂਜੀ, ਠੀਕ ਠਾਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਹਾਂਜੀ, ਓਏ ਜਵਾਨ।
ਇਹ ਹੈਗੇ ਮਾਮਾ ਜੀ।
ਇਹ ਛੋਟੇ ਆ ਕਿ ਵੱਡੇ ਆ? ਛੋਟੇ ਹੈ।
ਇਹ ਛੋਟੇ ਆ, ਉਹ ਵੱਡੇ।
ਜਿੱਧਰ ਆਪਾਂ ਪਹਿਲਾਂ ਗਏ ਸੀ ਗਾਇਜ਼, ਉਹ ਵੱਡੇ ਮਾਮਾ ਜੀ ਆ, ਇਹ ਛੋਟੇ ਮਾਮਾ ਜੀ ਆ।
ਇੱਕ ਅਮਰੀਕਾ ਨੇ।
ਇੱਕ ਅਮਰੀਕਾ ਆ। ਹਾਂ, ਛੋਟੀਆਂ ਛੋਟੀਆਂ ਫੈਮਲੀਆਂ ਇਹਨਾਂ ਦੀਆਂ ਵੀ ਸਾਡੇ ਵਾਂਗੂ, ਜਿੱਦਾਂ ਅਸੀਂ ਛੋਟੀ ਜਿਹੀ ਫੈਮਿਲੀ ਆ, ਇਵੇਂ ਇਹ ਛੋਟੀ ਜਿਹੀ ਫੈਮਿਲੀ ਆ।
ਆਹ ਫੋਨ ਕਿਦਾਂ ਦਾ ਅੱਛਾ, ਇਦਾਂ ਦੇ ਫੋਨ ਹੁੰਦੇ ਨੇ ਪਹਿਲਾਂ ਲਵਲੀ ਵਾਲਿਆਂ ਕੋਲ ਜਾਂਦੀ ਹੁੰਦੀ ਸੀ।
ਗਾਇਸ, ਚੈੱਕ ਕਰੋ, ਮਸੰਮੀਆਂ ਲੱਗੀਆਂ। ਮਾਮੀ ਉਹਨਾਂ ਨੇ ਮਸੰਮੀਆਂ ਲਾਈਆਂ, ਕਿੰਨੀਆਂ ਮਸੰਮੀਆਂ ਲੱਗੀਆਂ।
ਆਪਣੇ ਪਹਿਲਾਂ ਭੁਲੱਥ ਹੁੰਦੀ ਸੀ, ਹੁਣ ਭੁਲੱਥ ਨਹੀਂ ਏਜੰਸੀ ਹੈਗੀ, ਇਹ ਬੇਗੋਵਾਲ ਜਾਂਦੀ ਹੁਣ।
ਚੱਲੇ ਹੁਣ ਅਸੀਂ ਆਪਣੇ ਘਰ ਮਿਲ ਕੇ ਮਾਮਾ ਜੀ।
ਭੁਲੱਥ ਬੰਦ ਹੋ ਗਈ ਸੀ। ਉਹਨਾਂ ਦੀ ਜਿੱਦਾਂ ਬ੍ਰਾਂਚ ਹੈ ਨਾ ਬੇਗੋਵਾਲ।
ਉਹਨਾਂ ਦੇ
ਹਾਂ।
ਸੋ ਗਾਇਸ, ਮਾਮੀ ਜੀ ਉਹਨਾਂ ਨੇ ਬਹੁਤ ਜ਼ਿੱਦ ਕੀਤੀ ਕਿ ਲੰਗਰ ਪਾਣੀ ਛਕ ਕੇ ਜਾਣਾ, ਲੰਗਰ ਬਣਿਆ ਹੋਇਆ। ਸੋ ਆਪਾਂ ਹੁਣ ਖਾ ਰਹੇ ਹਾਂ ਰੋਟੀ, ਲੰਗਰ ਰੋਟੀ ਰੋਟੀ ਖਾ ਰਹੇ ਹਾਂ।
ਨਾ ਨਾ।
ਆਹ ਦੇਖੋ, ਇਹਦੇ ਹਾਲ ਦੇਖੋ, ਇਹਦੇ ਦੇਖੋ, ਆਹ ਕੀ ਹੋ ਰਿਹਾ ਦਾਲ ਚ ਦਾਲ ਦੀ ਰੋਟੀ ਬਣਦੀ ਪਈ। ਸੋ ਗਾਇਸ, ਟਾਈਮ ਹੋ ਚੁੱਕਿਆ ਆ ਜੀ
ਹਾਂ, ਲੈ ਓਏ, ਤੂੰ ਸਾਡੀ ਕੁੜੀ ਦੀ ਮਾਂ ਆ ਨਾ, ਉਹ ਤੋਂ ਮੈਂ ਨਹੀਂ ਲੈਣੀ।
ਸਾਢੇ ਨੌ ਰਾਤ। ਅਸੀਂ ਜਾ ਰਹੇ ਹੁਣ, ਮਿਲੇ ਆ ਸਾਰਿਆਂ ਨੂੰ, ਮਿਲ ਲਿਆ, ਚੱਲੀਏ ਹੁਣ।
ਤੂੰ ਕੁੜੀ ਸਾਡੀ ਮਾਂ ਦਾ ਬੜਾ ਜੇ ਪਤਾ ਲੱਗਾ ਨਾ ਫੇਰ ਅਸੀਂ ਲੈ ਜਾਂਗੇ ਤੈਨੂੰ, ਠੀਕ ਹੈ? ਉਹਦੇ ਵੀ ਦੱਸ ਦਿੰਦਾ।
ਜਾਣ ਨਹੀਂ ਦਿੰਦੇ।
ਮੈਨੂੰ ਤਾਂ ਆਉਂਦਾ।
ਚਲੋ ਚੰਗਾ ਫਿਰ ਹੈ।
ਤੇ ਆਹ ਦੱਸ ਮਾਰਦੇ ਆਇਓ ਨਾ, ਰੱਬ ਵਾਲੇ ਹੱਥ ਨਹੀਂ ਲਾਣਾ।
ਸੋ ਗਾਇਜ਼, ਕਹਿੰਦੇ ਪਿਆ ਰੋ ਰਾਤ, ਪਰ ਰਹਿਣਾ ਔਖਾ ਹੋ ਜਾਂਦਾ ਨਾ ਸਾਡੇ ਵੀ ਉੱਥੇ, ਤੁਹਾਨੂੰ ਪਤਾ ਹੀ ਅੱਜ ਕੱਲ ਮਾਹੌਲ ਕਿੱਦਾਂ ਦਾ ਆ। ਸੋ ਚੱਲੀਏ ਹੁਣ, ਨਹੀਂ ਟਾਈਮ ਸਿਰ ਘਰ ਠੀਕ ਆ, ਤੇ ਚੱਲੇ ਹੁਣ ਆਪਾਂ ਘਰ। ਗਾਇਜ਼, ਮਨਪ੍ਰੀਤ ਹੋਣੀ ਤਾਂ ਪਹਿਲਾਂ ਹੀ ਬੈਠ ਗਏ ਵਿੱਚ ਗੱਡੀ ਦੇ। ਰਾਜਵੀਰ ਵੀ ਜਿੱਦ ਕਰਦਾ ਪਿਆ ਵਾ ਕਿ ਚੱਲੀਏ ਚੱਲੀਏ ਹੁਣ। ਉਹਨੂੰ ਪਤਾ ਕੀ, ਦਸ ਵੱਜ ਗਏ, ਰਾਜਵੀਰ ਨੇ ਤਾਂ ਸੌਣਾ ਆ, ਵਿਚਾਰੇ ਨੂੰ ਨੀਂਦ ਆਈ ਆ। ਚੱਲੀਏ ਹੁਣ।
ਚੰਗਾ ਭਾਜੀ,
ਚੰਗਾ ਜੀ, ਬਾਏ ਬਾਏ।
ਠੀਕ ਠਾਕ ਭਾਈ ਕਰਨੀ ਹੁਣ ਚੰਗੀ ਤਰ੍ਹਾਂ, ਠੀਕ ਹੈ?
ਕੀਤਾ ਭਾਬੀ ਦੇ ਫੋਨ ਤੋਂ ਉਹ ਕਰਤਾ ਸਭ।
ਕੀਤਾ,
ਹੂੰ।
ਚਲੋ ਬਾਏ ਕਰ ਦੋ, Bye bye.
ਬਾਏ ਬਾਏ ਕਰ ਦੇ ਓਏ।
Bye.
ਚੰਗਾ।
ਚਲੋ ਚੱਲੀਏ ਹੁਣ, ਦਸ ਵੱਜ ਚੁੱਕੇ ਆ, ਦਸ ਵੱਜ ਚੁੱਕੇ ਆ। ਪਤਾ ਨਹੀਂ ਇਹਨਾਂ ਨੇ ਜਿੱਦ ਕਰਨ ਲੱਗ ਪਏ ਨਾ, ਰੋਟੀ ਬਣਾਈ ਹੋਈ ਸੀ, ਕਹਿੰਦੇ ਨਹੀਂ ਰੋਟੀ ਛਕ ਕੇ ਜਾਣ ਦੇਣਾ ਹੈ, ਉਦਾਂ ਨਹੀਂ ਜਾਣ ਦੇਣਾ। ਅਸੀਂ ਆਏ ਵੀ ਕਾਫੀ, ਮੈਨੂੰ ਲੱਗਦਾ ਪੰਜ ਤਿੰਨ ਚਾਰ ਸਾਲ ਹੋ ਹੀ ਗਏ ਹੋਣੇ ਹਨਾ ਆਇਆਂ ਨੂੰ, ਕਾਫੀ ਟਾਈਮ ਬਾਅਦ ਆਏ ਆ।
ਉਹ ਬੱਜੀ
ਮੈਂ ਕਿ ਚਲੋ ਰਾਜਵੀਰ ਨੂੰ ਵੀ ਕਾਹਲੀ ਸੀ ਜਲਦੀ ਜਾਈਏ।
ਹਾਂ, ਇਹ ਜੱਟ ਵੇਖਿਆ, ਜੱਟ ਵੇਖਿਆ, ਜੱਟ ਬੜਕਾ ਮਾਰਦਾ।
ਬੜ ਉਹ ਚੀਕਦਾ ਪਿਆ ਆ।
ਹਾਂ,
ਚੰਗਾ, ਹਾਂਜੀ, ਚੰਗਾ।
ਚਲੋ ਠੀਕ ਹੈ, ਚੰਗੇ ਮਾਮੀ।
ਵਾਹਿਗੁਰੂ।
ਚੱਲ ਪਿੱਛੇ।
ਉਹ ਕਹਿੰਦਾ ਮੈਂ ਅੰਦਰ ਗੱਡੀ ਤੇ ਜਾਣਾ।
ਹਾਂਜੀ ਗਾਇਸ, ਹੁਣ ਪਹੁੰਚ ਗਏ ਸੀ ਘਰ ਖੁੱਲ ਜਾ ਸਿਮ ਸਿਮ, ਖੁੱਲਣ ਲੱਗਾ ਦਰਵਾਜ਼ਾ,
ਟਾਈਮ ਦਸ ਵੱਜ ਚੁੱਕੇ,
ਦਸ ਵੱਜ ਗਏ।
ਮਾਮਾ ਜੀ ਉਤਰੇ।
ਦਸ ਵੱਜ ਚੁੱਕੇ।
ਟਾਈਮ ਹੋ ਗਿਆ ਜੀ ਦਸ,
ਨਾਈਟ।
ਨਾਈਟ ਦੇ ਦਸ ਵੱਜ ਗਏ। ਆਪਾਂ ਪਹਿਲਾਂ ਹੋ ਕੇ ਗਏ ਸੀ ਕਿੰਨਾ ਟਾਈਮ ਹੋ ਜਾਣਾ, ਉਹ ਗਏ ਹੀ ਆਪਾਂ ਲੇਟ ਸੀ ਨਾ, ਸੱਤ ਵਜੇ ਤੇ ਅਸੀਂ ਪਹੁੰਚੇ ਸੀ
ਹਾਂ।
ਹਮ
ਤੇ ਦੋ ਘਰੇ ਜਾਣਾ ਸੀ, ਟਾਈਮ ਤੇ ਲੱਗ ਹੀ ਜਾਂਦਾ ਨਾ, ਦੋ ਤਿੰਨ ਘੰਟੇ ਲੱਗ ਜਾਂਦੇ।
ਚਲੋ ਇਹ ਵੀ ਜ਼ਰੂਰੀ ਸੀਗਾ ਜਾਣਾ ਕਿਉਂਕਿ ਰਾਜਵੀਰ ਜੱਤਾ ਹੋਇਆ ਸੀਗਾ, ਫਿਰ ਜਾਇਆ ਵੀ ਨਹੀਂ ਗਿਆ ਸੀਗਾ।
ਚਲੋ ਆਹੋ, ਟਾਈਮ ਚੋਂ ਟਾਈਮ ਕੱਢ ਕੇ। ਰਾਜ ਵੀ ਫਸਟ ਟਾਈਮ ਗਿਆ।
ਸੁੱਖਾ ਉਧਰ ਗਿਆ।
ਸੁੱਖੀ ਇੱਥੇ ਵਿੱਚ ਹੀ ਹੈ।
ਸੁਖਵੀਰ ਨੂੰ ਵੀ ਨੀਂਦ ਆਈ, ਰਾਜਵੀਰ ਸੌਂ ਗਿਆ ਆ।
ਰਾਜ ਵੀ ਸੌਂ ਗਿਆ ਆ, ਉੱਥੇ ਇੰਨਾ ਤੰਗ ਨਹੀਂ ਕੀਤਾ ਇਹਨੇ, ਇਹ ਵਧੀਆ ਰਿਹਾ ਆ।
ਆਹੋ, ਕਿੱਦਾਂ ਚੁੱਕਦਾ।
ਕਿਤੇ ਕਿਤੇ ਜਾ ਕੇ ਤਾਂ ਬਾਹਲਾ ਹੀ ਤੰਗ ਕਰਦਾ।
ਹੂੰ ਹਾਂਜੀ ਗਾਇਸ, ਹੁਣ ਅਸੀਂ ਕਰਦੇ ਪਏ ਆ ਚੇਂਜ, ਚੇਂਜ ਕਰਕੇ ਹੁਣ ਸੋਈਏ, ਕੋਈ ਰਾਤ ਬਹੁਤ ਹੋ ਗਈ। ਸਵੇਰੇ ਸੁਖਵੀਰ ਨੇ ਜਾਣਾ ਸਕੂਲ। ਇਹਨੇ ਤਿੰਨ ਤਿੰਨ ਛੁੱਟੀਆਂ ਦਾ ਨਜ਼ਾਰੇ ਮਾਰ ਲਏ ਨੇ, ਦੋ ਸੰਡੇ ਤੇ ਮੰਡੇ ਦੀ। ਤੇ ਹੁਣ ਸਵੇਰੇ ਜਾਏ ਸਕੂਲ, ਸਵੇਰੇ ਨੂੰ ਮਿਲਿਆ ਟੈਸਟ, ਟੈਸਟ ਦੀ ਰਿਪੋਰਟ ਤੁਹਾਨੂੰ ਸੁਣਾਵਾਂਗੇ ਕਿੱਦਾਂ ਦੀ ਆਈ ਏ, ਹਨਾ?
ਕੱਲ ਕੱਲ
ਕੱਲ੍ਹ ਹੀ ਦੱਸਾਂਗੇ ਕਿੱਦਾਂ ਦੀ ਆਈ ਏ। ਤੇ ਫਿਰ ਤੁਹਾਡੇ ਸਾਹਮਣੇ ਜੇ ਮਾੜਾ ਰਿਜ਼ਲਟ ਲੈ ਕੇ ਆਏ ਤੇ ਸਵੇਰੇ ਸਵੇਰੇ ਵਲੋਗ ਇਹਦਾ ਸ਼ਤਰੋਲ ਦਾ ਹੋਏਗਾ, ਸਪੈਸ਼ਲ ਵਲੋਗ ਇਹਦਾ ਸ਼ਤਰੋਲ ਦਾ ਬਣਾਉਣਾ ਜੇ ਨੰਬਰ ਮਾੜੇ ਆਏ ਇਹਦੇ ਤੇ।
ਪਾਪਾ ਕੱਲ ਮਾਮੇ ਦਾ
ਹੁਣ ਕਰਦੇ ਅਸੀਂ ਇੱਥੇ ਹੀ ਆਪਣੇ ਅੱਜ ਦੇ ਵਲੋਗ ਦੀ ਸਮਾਪਤੀ।
ਕੱਲ ਮਾਮੇ ਦਾ ਵਿਆਹ ਕਰਾ।
ਮਿਲਦੇ ਹਾਂ ਨਵੇਂ ਸਵੇਰ ਤੇ ਨਵੇਂ। ਵਾਹਿਗੁਰੂ, ਜਿੱਦਾਂ ਕਿ ਸੌਣ ਲੱਗੇ ਇੱਕ ਅਰਦਾਸ ਕਰਕੇ ਸੌਂਇਆ ਕਰੋ, ਵਾਹਿਗੁਰੂ ਜੀ ਚਾਰ ਪਹਿਰ ਦਿਨ ਸੁਖ ਸ਼ਾਂਤੀ ਨਾਲ ਬਤੀਤ ਹੋਇਆ, ਚਾਰ ਪਹਿਰ ਰਾਤ ਆਈ ਸੁਖ ਸ਼ਾਂਤੀ ਨਾਲ ਬਤੀਤ ਕਰਵਾਉਣੀ। ਵਾਹਿਗੁਰੂ ਸਾਹਿਬ ਨੂੰ ਸੁੱਖਾਂ ਭਰਿਆ ਰੱਖੇ। ਨਵੇਂ ਸਵੇਰ ਤੇ ਨਵੇਂ ਵਲੋਗ ਦੇ ਵਿੱਚ।
ਬਾਏ।